ਜੋ ਗੱਲਾਂ ਅਸੀਂ ਇਸ ਪੰਦਰਵਾੜੇ ਵਿੱਚ ਵਿਚਾਰਦੇ ਹਾਂ, ਕਿ ਇਹ ਗੱਲਾਂ ਨੂੰ ਅਸੀਂ ਪੂਰਾ ਸਾਲ ਯਾਦ ਨਹੀਂ ਰੱਖ ਸਕਦੇ ਕਿ ਕਿਵੇਂ ਛੋਟੇ ਸਾਹਿਬਜ਼ਾਦਿਆਂ ਨੇ ਸਾਡੇ ਲਈ ਸ਼ਹਾਦਤਾਂ ਦਿੱਤੀਆਂ?
ਧਰਤੀ ਤੇ ਸਿੱਖੀ ਦੀਆਂ ਗੂੰਜਾਂ ਪਾ ਗਏ, ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ।
ਕੀ ਕਾਰਨ ਸੀ ਉਹਨਾਂ ਦੇ? ਕਿਵੇਂ ਉਹਨਾਂ ਨੇ ਕੇਸ ਕਤਲ ਨਹੀਂ ਕਰਾਏ? ਕਿਵੇਂ ਉਹਨਾਂ ਨੇ ਨਿਤਨੇਮ ਨੂੰ ਸਾਂਭਿਆ, ਉਸ ਠੰਡੇ ਬੁਰਜ ਵਿੱਚ ਵੀ ਸਾਂਭਿਆ?
ਚੱਲੇ ਮੌਤ ਵੇ ਆਉਣ ਨੂੰ, ਤੂੰ ਸ਼ਗਨ ਮਨਾ ਦੇ।
ਕਿਵੇਂ ਦਸਮ ਪਿਤਾ ਪਾਤਸ਼ਾਹ ਨੇ ਚਮਕੌਰ ਦੀ ਗੜ੍ਹੀ ਛੱਡਣ ਤੋਂ ਬਾਅਦ ਵੀ ਦੀਵਾਨ ਲਾਇਆ? ਉੱਥੇ ਸਿੰਘਾਂ ਦੀ ਸੰਭਾਲ ਕਰਦੇ ਹੋਏ ਆਸਾ ਦੀ ਵਾਰ ਦਾ ਕੀਰਤਨ ਕੀਤਾ। ਪਿੱਛੇ ਕਿੰਨੀ ਫੌਜ ਚੜ੍ਹ ਕੇ ਆ ਰਹੀ ਸੀ। ਅਸੀਂ ਸਾਰੇ ਨਹੀਂ ਜਾਣਦੇ, ਦਸਮ ਪਿਤਾ ਪਾਤਸ਼ਾਹ ਨੇ ਜਦੋਂ ਚਮਕੌਰ ਦੀ ਗੜ੍ਹੀ ਛੱਡੀ ਤਾਂ ਉੱਥੇ ਕੀ ਕਿਹਾ ਕਿ ਮੈਨੂੰ ਭੁੱਖ ਲੱਗੀ ਹੈ। ਕਿਸ ਚੀਜ਼ ਦੀ ਭੁੱਖ ਲੱਗੀ ਸੀ ਉਸ ਸਮੇਂ? ਉਸ ਸਮੇਂ ਉਹਨਾਂ ਨੂੰ ਕੀਰਤਨ ਦੀ ਭੁੱਖ ਲੱਗੀ ਸੀ। ਉਹਨਾਂ ਨੇ ਦੀਵਾਨ ਸਜਾਇਆ, ਪਿੱਛੇ ਫੌਜ ਆ ਰਹੀ ਸੀ ਪਰ ਫਿਰ ਵੀ ਉਹਨਾਂ ਨੇ ਦੀਵਾਨ ਸਜਾਇਆ ਤੇ ਕਿੰਨੇ ਸਿੰਘ ਸ਼ਹੀਦ ਹੋਏ। ਪਰ ਜਦੋਂ ਦਇਆ ਸਿੰਘ ਜੀ ਨੇ ਪੁੱਛਿਆ, ਗੁਰੂ ਸਾਹਿਬ ਇੱਥੇ ਰੁਕਣਾ ਜ਼ਰੂਰੀ ਸੀ? ਇੰਨੇ ਸਿੰਘ ਸ਼ਹੀਦ ਹੋ ਗਏ, ਇਹ ਸਿੰਘ ਸ਼ਹੀਦ ਕਰਾਉਣੇ ਜ਼ਰੂਰੀ ਸੀ? ਤਾਂ ਕਲਗੀਆਂ ਵਾਲੇ ਪਾਤਸ਼ਾਹ ਨੇ ਕੀ ਉੱਤਰ ਦਿੱਤਾ? ਕਹਿੰਦੇ, ਹਾਂ ਦਇਆ ਸਿੰਘ, ਇਹ ਜ਼ਰੂਰੀ ਸੀ। ਜਦੋਂ ਮੇਰਾ ਪੰਥ ਇਸ ਇਤਿਹਾਸ ਨੂੰ ਵਾਚੇਗਾ, ਇਹ ਕਥਾ ਨੂੰ ਪਿੱਛੇ ਸੋਚੇਗਾ, ਇਸ ਨੂੰ ਦੁਬਾਰਾ ਪੜ੍ਹੇਗਾ ਤੇ ਉਹਦੇ ਧਿਆਨ 'ਚ ਆਏਗਾ ਕਿ ਮੇਰੇ ਗੁਰੂ ਨੇ ਵੀ ਇੰਨੀ ਮੁਸ਼ਕਿਲ ਸਮੇਂ, ਜੰਗਾਂ ਭੀੜਾਂ ਦੇ ਸਮੇਂ ਵੀ ਇਸ ਨੂੰ ਨਹੀਂ ਛੱਡਿਆ, ਨਿਤਨੇਮ ਨਹੀਂ ਛੱਡਿਆ, ਅੰਮ੍ਰਿਤ ਵੇਲਾ ਨਹੀਂ ਛੱਡਿਆ। ਤੁਹਾਨੂੰ ਯਾਦ ਆਏਗਾ ਕਿ ਮੈਂ ਮਖਮਲੀ ਗਦੇਲਿਆਂ ਵਿੱਚ ਰਹਿੰਦਾ ਹੋਇਆ, ਇੰਨੀਆਂ ਸੁੱਖ ਸਹੂਲਤਾਂ ਵਿੱਚ ਰਹਿੰਦਾ ਹੋਇਆ ਵੀ ਇਸ ਨੂੰ ਨਾ ਛੱਡਾਂ। ਕਿ ਅਸੀਂ ਸਭ ਭੁੱਲ ਗਏ ਹਾਂ? ਨਹੀਂ, ਸਾਨੂੰ ਦੁਬਾਰਾ ਵਾਚਣ ਦੀ ਲੋੜ ਹੈ ਕਿ ਅਸੀਂ ਇਸ ਪੰਦਰਵਾੜੇ ਦੇ ਵਿੱਚ ਹੀ ਨਹੀਂ ਸਗੋਂ ਪੂਰਾ ਸਾਲ ਇਹਨਾਂ ਗੱਲਾਂ ਨੂੰ ਯਾਦ ਰੱਖੀਏ। ਤੇ ਸ਼ਾਇਦ ਨਹੀਂ, ਮੈਂ ਕਹਿੰਦੀ ਹਾਂ ਪੱਕਾ ਯਕੀਨ ਹੈ ਮੈਨੂੰ, ਜੇ ਅਸੀਂ ਪੂਰਾ ਸਾਲ ਉਹਨਾਂ ਲਾਲਾਂ ਨੂੰ, ਇਸ ਇਤਿਹਾਸ ਨੂੰ ਯਾਦ ਰੱਖਾਂਗੇ ਤੇ ਸਾਡੇ ਬੱਚੇ ਕੀ, ਕੋਈ ਕੇਸ ਕਤਲ ਵੱਲ ਨਹੀਂ ਜਾਏਗਾ, ਅੰਮ੍ਰਿਤ ਵੇਲੇ ਨੂੰ ਯਾਦ ਰੱਖੇਗਾ, ਨਿਤਨੇਮ ਨੂੰ ਯਾਦ ਰੱਖੇਗਾ। ਉਸ ਕਲਗੀਆਂ ਵਾਲੇ ਪਾਤਸ਼ਾਹ ਦਾ ਖੂਨੀ ਇਤਿਹਾਸ ਇਹੋ ਜਿਹਾ ਹੈ, ਜੇ ਇੱਕ ਵਾਰ ਸਾਡੇ ਅੰਦਰ, ਸਾਡੇ ਬੱਚਿਆਂ ਅੰਦਰ ਖੁਣਿਆ ਹੋਏਗਾ ਤਾਂ ਅਸੀਂ ਸਿੱਖੀ ਤੋਂ ਦੂਰ ਨਹੀਂ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।